ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ powerofsaheedsingh ਦੇ ਵਿੱਚ। ਸੋ ਸੰਗਤ ਜੀ, ਕਿ ਜਿਹੜੇ ਕਿ ਭੈਣ ਭਰਾ thirgharbesoharjanpiyare ਸ਼ਬਦ ਦਾ ਜਾਪ ਕਰਦੇ ਨੇ, ਅੱਜ ਦੀ ਇਹ ਵੀਡੀਓ ਉਹਨਾਂ ਲਈ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ ਜੀ। ਜਾਣਕਾਰੀ ਵਧੀਆ ਲੱਗੂਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ। ਪਰ ਉਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਜਦੋਂ ਆਪਾਂ thirgharbesoharjanpiyare ਸ਼ਬਦ ਦਾ ਜਾਪ ਕਰਨਾ ਹੈ ਤਾਂ ਤੁਸੀਂ ਇਹ ਦੋ ਗੱਲਾਂ ਦਾ ਬਹੁਤ ਜ਼ਰੂਰੀ ਧਿਆਨ ਰੱਖਣਾ ਹੈ, ਬਹੁਤ ਜ਼ਰੂਰੀ ਨੇ, ਇਹਨਾਂ ਨੂੰ ਸਕਿਪ ਨਹੀਂ ਕਰਨਾ। ਜੇਕਰ ਤੁਸੀਂ ਇਹਨਾਂ ਨੂੰ ਸਕਿਪ ਕਰੋਗੇ ਸ਼ਬਦ ਦੇ ਵਿੱਚੋਂ ਇਹ ਦੋ ਵਰਡਾਂ ਨੂੰ, ਤਾਂ ਤੁਹਾਡਾ ਜਿਹੜਾ ਕੀਤਾ ਹੋਇਆ ਜਾਪ ਆ ਉਹਦਾ ਤੁਹਾਨੂੰ ਪ੍ਰੋਪਰ ਫਲ ਨਹੀਂ ਮਿਲੂਗਾ। ਸੋ ਉਹ ਦੋ ਸ਼ਬਦ ਕਿਹੜੇ ਨੇ ਜੀ, ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਵੀਡੀਓ ਨੂੰ ਜ਼ਰੂਰ ਲਾਸਟ ਤੱਕ ਸੁਣਿਓ ਜੀ। ਸੋ ਜਦੋਂ ਵੀ ਆਪਾਂ ਸੰਗਤ ਜੀ ਜਾਪ ਕਰਨਾ ਜੀ, ਚਾਹੇ ਮੇਰੇ ਭੈਣ ਕਰ ਰਹੀਆਂ ਨੇ ਜਾਂ ਮੇਰੇ ਕੋਈ ਵੀ ਭਰਾ ਕਰ ਰਿਹਾ ਹੈ ਪਾਠ, ਕੋਈ ਵੀ ਇਸ ਸ਼ਬਦ ਦਾ ਜਾਪ ਕਰ ਰਿਹਾ, ਤੇ ਇਹਦੇ ਨਾਲ ਤੁਸੀਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਹੈ ਜੀ। ਮੂਲ ਮੰਤਰ ਦਾ ਜਾਪ ਤੁਸੀਂ ਕਰੋਗੇ ਨਾ, ਤੇ ਉਸ ਤੋਂ ਬਾਅਦ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ thirgharbesoharjanpiyare ਦਾ। ਤੇ ਜਦੋਂ ਆਪਾਂ ਇਸ ਸ਼ਬਦ ਦਾ ਜਾਪ ਸ਼ੁਰੂ ਕਰਨਾ ਤਾਂ ਸਭ ਤੋਂ ਪਹਿਲਾਂ ਗੌੜੀ ਮਹੱਲਾ ਪੰਜਵਾਂ ਜ਼ਰੂਰ ਕਹਿਣਾ ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਦੋ ਪੰਕਤੀਆਂ ਤੋਂ ਬਾਅਦ ਰਹਾਉ ਜ਼ਰੂਰ ਕਹਿਣਾ। ਜਿਵੇਂ ਕਿ ਆਪਾਂ ਜਾਪ ਸ਼ੁਰੂ ਕਰਦੇ ਹਾਂ ਜੀ, thirgharbesoharjanpiyare ਸਤਿਗੁਰ ਤੁਮਰੇ ਕਾਜ ਸਵਾਰੇ, ਹੈ ਨਾ। ਤੇ ਇਹਦੇ ਵਿੱਚ ਪਹਿਲਾਂ ਸ਼ੁਰੂ ਦੇ ਵਿੱਚ ਤੁਸੀਂ ਗੌੜੀ ਮਹੱਲਾ ਪੰਜਵਾਂ ਕਹਿਣਾ ਤੇ ਸਤਿਗੁਰ ਤੁਮਰੇ ਕਾਰਜ ਸਵਾਰੇ ਤੋਂ ਬਾਅਦ ਰਹਾਉ ਜ਼ਰੂਰ ਕਹਿਣਾ। ਹੁਣ ਮੈਂ ਤੁਹਾਨੂੰ ਜਾਪ ਕਰਕੇ ਦੱਸਾਂਗੀ, ਧਿਆਨ ਨਾਲ ਸੁਣਨਾ ਜੀ, ਉਸੇ ਤਰ੍ਹਾਂ ਹੀ ਤੁਸੀਂ ਜਾਪ ਕਰਨਾ ਹੈ ਸੰਗਤ ਜੀ। ਸੋ ਸ਼ੁਰੂ ਕਰਦੇ ਹਾਂ ਜੀ ਜਾਪ। ਗੌੜੀ ਮਹੱਲਾ ਪੰਜਵਾਂ। thirgharbesoharjanpiyare ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸੋ ਇਸ ਤਰ੍ਹਾਂ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ ਜੀ। ਮੂਲ ਮੰਤਰ ਦੇ ਨਾਲ ਤੁਸੀਂ ਇਸ ਸ਼ਬਦ ਦਾ ਜਾਪ ਕਰੋਗੇ। 15 ਮਿੰਟ ਮੂਲ ਮੰਤਰ ਕਰਨਾ ਜੀ ਤੇ 15 ਮਿੰਟ ਹੀ ਸ਼ਬਦ ਦਾ ਜਾਪ ਕਰਨਾ। ਫਿਰ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਬਰਕਤਾਂ ਆਉਣਗੀਆਂ ਜੀ। ਤੁਹਾਡਾ ਕੋਈ ਵੀ ਕੰਮ ਰੁਕੇਗਾ ਨਹੀਂ, ਅੜੇਗਾ ਨਹੀਂ। ਤੁਸੀਂ ਜਿਸ ਕੰਮ ਨੂੰ ਵੀ ਹੱਥ ਪਾਓਗੇ ਉਹ ਸੰਪੂਰਨ ਹੋਏਗਾ। ਬਹੁਤ ਸਾਰੀਆਂ ਤੰਦਰੁਸਤੀਆਂ, ਤਰੱਕੀਆਂ ਬਖਸ਼ਣਗੇ ਅਕਾਲ ਪੁਰਖ ਵਾਹਿਗੁਰੂ, ਕਿਰਪਾ ਕਰਨਗੇ, ਬਰਕਤਾਂ ਆਉਣ ਲੱਗ ਜਾਣਗੀਆਂ ਤੁਹਾਡੇ ਘਰ ਦੇ ਵਿੱਚ। ਸੋ ਜਾਣਕਾਰੀ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਸੰਗਤ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।